ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫਿਰ ਇੱਕ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦਾ ਜਿਹੜਾ ਸਾਡਾ ਟੌਪਿਕ ਹੈਗਾ ਜੀ ਕਿ ਜਿਹੜੀ ਜਮਾਨਤ ਹੁੰਦੀ ਹੈ, bail ਹੁੰਦੀ ਹੈ, ਉਹ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਤੇ ਕਿਹੜੀ ਜਮਾਨਤ ਕਦੋਂ ਮਿਲਦੀ ਹੈ। ਅੱਜ ਦੀ ਆਪਣੀ ਇਹ ਵੀਡੀਓ ਜਿਹੜੀ ਹੈਗੀ ਹੈ, ਇਹ ਕਹਿ ਲਓ ਕਿ ਇਹ ਇੱਕ ਦੇਸੀ ਵੀਡੀਓ ਹੈ, ਦੇਸੀ ਬੰਦੇ ਦੁਆਰਾ ਬਣਾਈ ਜਾ ਰਹੀ ਹੈ ਤੇ ਦੇਸੀ ਦੋਸਤਾਂ ਦੇ ਲਈ ਤੇ ਦੇਸੀ ਭਾਸ਼ਾ ਦੇ ਵਿੱਚ, ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਹੈ। ਨਾ ਅਸੀਂ ਧਾਰਾਵਾਂ ਦੀ ਗੱਲ ਕਰਾਂਗੇ, ਨਾ ਜਿਹੜੀਆਂ ਕਾਨੂੰਨ ਦੀਆਂ ਪੇਚੀਦਗੀਆਂ ਹੈਗੀਆਂ ਨੇ ਉਹਨਾਂ ਦੀ ਗੱਲ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸੌਖੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਜੋ ਹਰ ਇੱਕ ਦੋਸਤ ਨੂੰ ਸੌਖਿਆਂ ਹੀ ਸਮਝ ਆ ਜੇ, ਭਾਵੇਂ ਉਹ ਅਨਪੜ੍ਹ ਕਿਉਂ ਨਾ ਹੋਵੇ। ਦੋਸਤੋ, ਜਮਾਨਤ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਲਗਭਗ ਕਿ ਜਮਾਨਤ ਕੀ ਹੁੰਦੀ ਹੈ, bail ਕੀ ਹੁੰਦੀ ਹੈ। ਜੇ ਨਹੀਂ ਪਤਾ ਤਾਂ ਕਮੈਂਟ ਕਰ ਦਿਓ, ਤਾਂ ਵੀ ਸਮਝਾ ਦਾਂਗੇ। ਅਸੀਂ ਜਮਾਨਤ ਦਾ ਅਰਥ ਜਾਣਨ ਤੋਂ ਬਿਨਾਂ ਹੀ ਜਮਾਨਤ ਦੀਆਂ ਕਿਸਮਾਂ ਤੇ ਤੁਹਾਨੂੰ ਲੈ ਚੱਲਦੇ ਹਾਂ। ਜੇ ਅਸੀਂ ਮੋਟੇ ਜਿਹੇ ਤੌਰ ਤੇ ਦੇਖੀਏ ਤਾਂ ਜਮਾਨਤ ਦੀਆਂ ਦੋ ਕਿਸਮਾਂ ਹੁੰਦੀਆਂ ਨੇ ਮੋਟੇ ਜਿਹੇ ਤੌਰ ਤੇ। ਇੱਕ ਤਾਂ ਜਿਹੜੀ ਐਂਟੀਸਪੇਟਰੀ bail ਅਸੀਂ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਪ੍ਰੀ ਅਰੈਸਟ bail, ਅਰੈਸਟ ਹੋਣ ਤੋਂ ਪਹਿਲਾਂ, ਗ੍ਰਿਫਤਾਰ ਹੋਣ ਤੋਂ ਪਹਿਲਾਂ ਜਿਹੜੀ ਜਮਾਨਤ ਮਿਲ ਜਾਂਦੀ ਹੈ, ਉਹ ਹੁੰਦੀ ਹੈ ਐਂਟੀਸਪੇਟਰੀ bail. ਤੇ ਦੂਜੀ ਜਿਹੜੀ ਕਿਸਮ ਹੈਗੀ ਹੈ ਰੈਗੂਲਰ bail. ਜਦੋਂ ਕੋਈ ਵਿਅਕਤੀ ਜਿਹਨੂੰ ਦੋਸ਼ੀ ਬਣਾਇਆ ਜਾਂਦਾ ਹੈ, ਉਹ ਗ੍ਰਿਫਤਾਰ ਹੋ ਜਾਂਦਾ ਹੈ, ਅਰੈਸਟ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜੀ ਜਮਾਨਤ ਲਗਾਈ ਜਾਂਦੀ ਹੈ ਉਹ ਹੁੰਦੀ ਹੈ ਰੈਗੂਲਰ bail, ਨਿਯਮਤ ਜਮਾਨਤ ਜਿਹਨੂੰ ਅਸੀਂ ਕਹਿ ਦਿੰਦੇ ਆਂਗੇ। ਤੇ ਅੱਗੇ ਕੁਝ ਹੋਰ ਵੀ ਕਿਸਮਾਂ ਹੈਗੀਆਂ ਨੇ ਵੈਸੇ, ਜਿਹਨੂੰ ਅਸੀਂ ਕਈ ਵਾਰੀ ਕੱਚੀ ਜਮਾਨਤ, ਪੱਕੀ ਜਮਾਨਤ, default bail, ਮੈਡੀਕਲ ਗਰਾਊਂਡ ਤੇ ਜਿਹੜੀ bail ਲਗਾਈ ਜਾਂਦੀ ਹੈ, ਟ੍ਰਾਂਜਿਟ bail, ਕਈ ਕਿਸਮਾਂ ਨੇ ਜਮਾਨਤ ਦੀਆਂ, ਪਰ ਜਿਹੜੀਆਂ ਮੇਨ ਮੁੱਖ ਦੋ ਕਿਸਮਾਂ ਨੇ ਉਹ ਇਹੀ ਨੇ ਕਿ ਐਂਟੀਸਪੇਟਰੀ bail ਤੇ ਰੈਗੂਲਰ bail. ਐਂਟੀਸਪੇਟਰੀ ਮਤਲਬ ਅਰੈਸਟ ਹੋਣ ਤੋਂ ਪਹਿਲਾਂ ਜਿਹੜੀ ਜਮਾਨਤ ਲਗਾਈ ਜਾਂਦੀ ਹੈ ਤੇ ਰੈਗੂਲਰ ਜਿਹੜੀ ਅਰੈਸਟ ਹੋਣ ਤੋਂ ਬਾਅਦ ਲਗਾਈ ਜਾਂਦੀ ਹੈ। ਠੀਕ ਹੈ ਜੀ, ਜ਼ਿਆਦਾ ਡਿਟੇਲ 'ਚ ਤੁਹਾਨੂੰ ਨਹੀਂ ਲੈ ਕੇ ਜਾਂਦੇ ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਏਗੀ। ਜੇ ਜ਼ਿਆਦਾ ਡਿਟੇਲ ਚਾਹੀਦੀ ਹੈ ਤਾਂ ਕਮੈਂਟ ਕਰ ਸਕਦੇ ਹੋਗੇ, ਆਪਾਂ ਤੁਹਾਨੂੰ ਇੱਕ ਸਕ੍ਰਿਪਟ ਦੇ ਦਿਆਂਗੇ, ਤੁਸੀਂ ਉਹ ਪੜ੍ਹ ਲਿਓ।
ਤੇ ਇੱਕ ਜਿਹੜੀ ਡਿਫਾਲਟ bail ਦੀ ਅਸੀਂ ਗੱਲ ਕੀਤੀ ਹੈ, ਬਹੁਤੇ ਦੋਸਤਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੀ ਡਿਫਾਲਟ bail ਹੈ ਉਹ ਕੀ ਹੁੰਦੀ ਹੈ। ਦੋਸਤੋ, ਕਾਨੂੰਨ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜਿਹੜੀ ਪੁਲਿਸ ਹੁੰਦੀ ਹੈ, ਜੋ ਜੇ ਉਹ ਇੱਕ ਨਿਸ਼ਚਿਤ ਟਾਈਮ ਦੇ ਵਿੱਚ, ਜਿਹੜਾ ਕਾਨੂੰਨ ਨੇ ਟਾਈਮ ਦਿੱਤਾ ਹੈ, ਉਸ ਟਾਈਮ ਦੇ ਵਿੱਚ ਜਾਂਚ ਪੜਤਾਲ ਕਰਕੇ ਚਲਾਨ ਪੇਸ਼ ਨਹੀਂ ਕਰਦੀ, ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕਰਦੀ, ਚਾਰਜ ਸ਼ੀਟ ਫਾਈਲ ਨਹੀਂ ਕਰਦੀ। ਮੋਟੇ ਜਿਹੇ ਤੌਰ 'ਤੇ ਜੇ ਅਸੀਂ ਦੇਖੀਏ ਕਿ ਜਿਹੜੇ ਵੱਡੇ ਕ੍ਰਾਈਮ ਨੇ, ਵੱਡੇ ਅਪਰਾਧ ਨੇ, ਉਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਕੰਪਲੀਟ ਕਰਨ ਦਾ ਜਿਹੜਾ ਸਮਾਂ ਦਿੱਤਾ ਗਿਆ ਉਹ ਹੈਗਾ ਜੀ ਨੱਬੇ ਦਿਨ, ਅਤੇ ਜਿਹੜੇ ਉਸ ਤੋਂ ਛੋਟੇ ਕ੍ਰਾਈਮ ਨੇ ਉਹਨਾਂ ਦੇ ਲਈ ਦਿੱਤਾ ਗਿਆ ਸਮਾਂ ਸੱਠ ਦਿਨ। ਇਹ ਕਹਿ ਲਓ ਕਿ ਜਿਨ੍ਹਾਂ ਦੇ ਵਿੱਚ ਦਸ ਸਾਲ ਤੱਕ ਦੀ ਸਜ਼ਾ ਹੈ ਉਹਨਾਂ ਦੇ ਵਿੱਚ ਸੱਠ ਦਿਨ, ਅਤੇ ਜਿਨ੍ਹਾਂ ਦੇ ਵਿੱਚ ਦਸ ਸਾਲ ਤੋਂ ਉੱਪਰ ਤੱਕ ਦੀ ਸਜ਼ਾ, ਭਾਵੇਂ ਮੌਤ ਦੀ ਹੈ, ਉਮਰ ਕੈਦ ਹੈ, ਜਿਹੜੀ ਮਰਜ਼ੀ ਹੈ, ਵੀਹ ਸਾਲ ਦੀ ਹੈ, ਉਹਨਾਂ ਦੇ ਵਿੱਚ ਪੁਲਿਸ ਨੂੰ ਜਿਹੜਾ ਟਾਈਮ ਦਿੱਤਾ ਜਾਂਦਾ ਹੈ ਕਾਨੂੰਨ ਦੇ ਦੁਆਰਾ ਉਹ ਹੈਗਾ ਨੱਬੇ ਦਿਨ। ਪਰ ਜੇ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਚਲਾਨ ਪੇਸ਼ ਨਹੀਂ ਕਰਦੀ, ਬੰਦਾ ਅਰੈਸਟ ਕੀਤਾ ਹੋਇਆ ਹੈ, ਜੇਲ੍ਹ ਦੇ ਵਿੱਚ ਹੈ, ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ, ਤਾਂ ਉਸ ਨੂੰ ਡਿਫਾਲਟ bail ਮਿਲ ਜਾਂਦੀ ਹੈ, ਹੰਡਰਡ ਪਰਸੈਂਟ ਉਸ ਦਾ ਰਾਈਟ ਬਣ ਜਾਂਦਾ ਹੈ ਪੁਲਿਸ ਦੀ ਇਸ ਗਲਤੀ ਕਰਕੇ, ਇਸ ਲਾਪਰਵਾਹੀ ਕਰਕੇ। ਪਰ ਜੇ ਪੁਲਿਸ ਚਲਾਨ ਪੇਸ਼ ਕਰਦੇ ਤਾਂ ਉਹ ਰਾਈਟ ਖਤਮ ਹੋ ਜਾਂਦਾ ਹੈ। ਮੰਨ ਲਓ ਕਿ ਕਿਸੇ ਕੇਸ ਦੇ ਵਿੱਚ ਬੰਦਾ ਜੇਲ੍ਹ ਦੇ ਵਿੱਚ ਹੈ, ਦਸ ਸਾਲਾਂ ਤੋਂ ਘੱਟ ਦੀ ਸਜ਼ਾ ਹੈ, ਪੁਲਿਸ ਨੇ ਚਲਾਨ ਪੇਸ਼ ਨਹੀਂ ਕੀਤਾ, ਦੋ ਮਹੀਨੇ ਹੋ ਗਏ, ਸੱਠ ਦਿਨ ਹੋ ਗਏ, ਸੱਠ ਦਿਨਾਂ ਤੋਂ ਉੱਪਰ ਦਾ ਟਾਈਮ ਹੋ ਗਿਆ, ਤਿੰਨ ਮਹੀਨੇ ਹੋ ਗਏ, ਭਾਵੇਂ ਇਕਾਹਠ ਦਿਨ ਹੋ ਗਏ, ਉਸ ਬੰਦੇ ਦਾ ਹੱਕ ਬਣ ਜਾਂਦਾ ਜਮਾਨਤ ਲੈਣ ਦਾ। ਇਸ ਦੀਆਂ ਕੁਝ ਬਰੀਕੀਆਂ ਵੀ ਹੈਗੀਆਂ ਨੇ ਕਿ ਕਦੋਂ ਟਾਈਮ ਪੀਰੀਅਡ ਸਟਾਰਟ ਹੁੰਦਾ, ਕਦੋਂ ਖਤਮ ਹੁੰਦਾ। ਇਹ 'ਤੇ ਜੇ ਤੁਸੀਂ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਇੱਕ ਵੱਖਰੀ ਡਿਟੇਲਡ ਵੀਡੀਓ ਬਣਾ ਦਿਆਂਗੇ। ਜਦੋਂ ਬੰਦੇ ਦੀ ਅਰੈਸਟ ਹੋ ਜਾਂਦੀ ਹੈ, ਠੀਕ ਹੈ ਜੀ, ਉਸ ਤੋਂ ਬਾਅਦ ਜਦੋਂ ਰਿਮਾਂਡ ਮਿਲਦਾ ਹੈਗਾ ਤਾਂ ਉਸ ਤੋਂ ਬਾਅਦ ਇਹ ਟਾਈਮ ਪੀਰੀਅਡ ਸਟਾਰਟ ਹੁੰਦਾ ਹੈਗਾ। ਡਿਫਾਲਟ bail ਬਹੁਤੇ ਲੋਕਾਂ ਨੂੰ, ਦੋਸਤਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ, ਬੰਦਾ ਅੰਦਰ ਹੀ ਰਹਿੰਦਾ ਹੈਗਾ। ਕਈ ਵਾਰੀ ਪੁਲਿਸ ਹੈ ਜਿਹੜੀ ਚਲਾਨ ਲੇਟ ਫਾਈਲ ਕਰਦੀ ਹੈਗੀ, ਪਰ ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ ਕਿ ਜੇ ਪੁਲਿਸ ਉਸ ਟਾਈਮ ਦੇ ਵਿੱਚ ਚਲਾਨ ਪੇਸ਼ ਨਹੀਂ ਕਰਦੀ ਤਾਂ ਉਸ ਬੰਦੇ ਨੂੰ ਜਮਾਨਤ 'ਤੇ ਰਿਹਾ ਕਰਵਾਇਆ ਜਾ ਸਕਦਾ ਹੈ। ਇਹ ਹੁੰਦੀ ਹੈ ਜੀ ਡਿਫਾਲਟ bail.
C R P C ਦੀ ਜਿਹੜੀ ਪਹਿਲਾਂ ਧਾਰਾ ਸੀ ਇੱਕ ਸੌ ਸਤਾਹਠ ਦੋ, ਉਹ ਪੜ੍ਹੀ ਜਾ ਸਕਦੀ ਹੈ ਇਸ ਸੰਬੰਧ ਦੇ ਵਿੱਚ। ਹੁਣ ਨਵਾਂ ਕਾਨੂੰਨ ਆ ਗਿਆ। ਤੇ ਇੱਕ ਜਿਹੜੀ ਅਸੀਂ ਗੱਲ ਕਰ ਰਹੇ ਸੀ ਕੱਚੀ ਜਮਾਨਤ ਦੀ, ਪੱਕੀ ਜਮਾਨਤ ਦੀ, ਕਈ ਦੋਸਤ ਕਹਿ ਦਿੰਦੇ ਨੇ ਜੀ ਕੱਚੀ ਜਮਾਨਤ ਹੋ ਗਈ, ਪੱਕੀ ਜਮਾਨਤ ਨਹੀਂ ਹੋਈ। ਇੰਟਰਮ bail ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕੋਰਟ ਦੀ ਭਾਸ਼ਾ ਦੇ ਵਿੱਚ, ਜਾਂ ਇੰਟਰਮ ਰਿਲੀਫ ਵੀ ਅਸੀਂ ਕਹਿ ਦਿੰਦੇ ਆਂਗੇ। ਉਸੇ ਨੂੰ ਬਹੁਤੇ ਦੋਸਤ ਕੱਚੀ ਜਮਾਨਤ ਵੀ ਕਹਿ ਦਿੰਦੇ ਨੇਗੇ। ਜਿਵੇਂ ਕਿ ਮੰਨ ਲਓ ਜਦੋਂ bail ਦਾ ਜਿਹੜਾ ਕੇਸ ਹੈ, bail ਐਪਲੀਕੇਸ਼ਨ ਹੈ, ਜਮਾਨਤ ਦੀ ਜਿਹੜੀ ਅਰਜ਼ੀ ਹੈ, ਉਹ ਕੋਰਟ ਦੇ ਵਿੱਚ ਲਗਾਈ ਜਾਂਦੀ ਹੈ। ਕਈ ਵਾਰੀ ਜੱਜ ਸਾਹਿਬ ਇੰਟਰਮ ਰਿਲੀਫ ਦੇ ਦਿੰਦੇ ਨੇ, ਹਾਲਾਂਕਿ ਉਸ ਕੇਸ ਦੇ ਵਿੱਚ ਡੇਟ ਪਾ ਦਿੰਦੇ ਨੇ, bail ਐਪਲੀਕੇਸ਼ਨ ਵਾਲਾ ਜਿਹੜਾ ਕੇਸ ਹੁੰਦਾ ਉਹਨੂੰ ਪੈਂਡਿੰਗ ਰੱਖਦੇ ਨੇ, ਤਾਂ ਉਸ ਨੂੰ ਅਸੀਂ ਦੂਜੇ ਸ਼ਬਦਾਂ ਦੇ ਵਿੱਚ ਕੱਚੀ ਜਮਾਨਤ ਕਹਿ ਦਿੰਦੇ ਆਂਗੇ, ਇੰਟਰਮ ਰਿਲੀਫ, ਇੰਟਰਮ bail. ਜੱਜ ਸਾਹਿਬ ਕੋਲੇ, ਕੋਰਟ ਕੋਲੇ ਇਹ ਪਾਵਰ ਹੁੰਦੀ ਹੈ ਕਿ ਉਸ ਵਿਅਕਤੀ ਦੀ ਜਮਾਨਤ ਨੂੰ ਰੱਦ ਕੀਤਾ ਜਾ ਸਕਦਾ ਹੈ ਜੇ ਉਹ ਵਿਅਕਤੀ ਜਿਸ ਨੂੰ ਜਮਾਨਤ ਦਿੱਤੀ ਗਈ ਹੈ, ਕੱਚੀ ਜਮਾਨਤ ਦਿੱਤੀ ਗਈ ਹੈ, ਜੇ ਉਹ ਕੋਰਟ ਦੀਆਂ ਸ਼ਰਤਾਂ ਨੂੰ ਨਹੀਂ ਮੰਨਦਾ ਜਾਂ ਫਿਰ ਕਾਨੂੰਨ ਦੀ ਉਲੰਘਣਾ ਕਰਦਾ ਹੈ ਜਾਂ ਫਿਰ ਕਿਤੇ ਲੁਕ ਜਾਂਦਾ ਹੈ, ਛਿਪ ਜਾਂਦਾ ਹੈ, ਭਗੌੜਾ ਹੋ ਜਾਂਦਾ ਹੈ, ਬਾਹਰ ਆ ਕੇ ਗਵਾਹਾਂ ਨੂੰ ਡਰਾਉਂਦਾ ਹੈ, ਧਮਕਾਉਂਦਾ ਹੈ, ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਦਾ, ਕੋਆਪਰੇਟ ਨਹੀਂ ਕਰਦਾ ਇਨਵੈਸਟੀਗੇਸ਼ਨ 'ਚ, ਜਾਂ ਇਸ ਤਰ੍ਹਾਂ ਦਾ ਕੋਈ ਹੋਰ ਕ੍ਰਾਈਮ ਕਰ ਦਿੰਦਾ ਬਾਹਰ ਆ ਕੇ, ਕਿਸੇ ਵੀ ਤਰੀਕੇ ਦੇ ਨਾਲ ਜੇ ਉਹ bail ਦੇ ਵਿੱਚ ਲਿਖਾਈਆਂ ਗਈਆਂ ਸ਼ਰਤਾਂ ਨੂੰ, ਕਾਨੂੰਨ ਦੇ ਵਿੱਚ ਲਿਖੀਆਂ ਗਈਆਂ ਸ਼ਰਤਾਂ ਨੂੰ ਨਹੀਂ ਮੰਨਦਾ, ਕਾਨੂੰਨ ਨੂੰ ਭੰਗ ਕਰਦਾ, ਵਾਇਓਲੇਸ਼ਨ ਕਰਦਾ, ਉਲੰਘਣਾ ਕਰਦਾ, ਤਾਂ ਉਸ ਦੀ ਜਮਾਨਤ ਨੂੰ ਰੱਦ ਵੀ ਕੀਤਾ ਜਾ ਸਕਦਾ ਕੋਰਟ ਵੱਲੋਂ, ਜਦ ਕਿ ਉਹ ਜਿਹੜਾ ਕੇਸ ਹੁੰਦਾ bail ਐਪਲੀਕੇਸ਼ਨ ਵਾਲਾ, ਜਮਾਨਤ ਵਾਲਾ, ਉਹ ਕੋਰਟ ਦੇ ਵਿੱਚ ਪੈਂਡਿੰਗ ਪਿਆ ਹੁੰਦਾ। ਜੱਜ ਸਾਹਿਬ ਨੇ ਜਮਾਨਤ ਹਜੇ ਪੱਕੀ ਕਰਨੀ ਹੁੰਦੀ ਹੈ। ਜੇ ਬੰਦਾ ਸਹੀ ਹੈ, ਸਾਰੀਆਂ ਸ਼ਰਤਾਂ ਨੂੰ ਮੰਨ ਰਿਹਾ, ਕੋਆਪਰੇਟ ਕਰ ਰਿਹਾ, ਇਨਵੈਸਟੀਗੇਸ਼ਨ ਜੁਆਇਨ ਕਰ ਲਈ, ਤਾਂ ਫਿਰ ਉਸ ਜਮਾਨਤ ਨੂੰ ਕਰ ਦਿੰਦਾ ਪੱਕੀ। ਕੋਰਟ ਉਸ ਜਮਾਨਤ ਨੂੰ ਪੱਕੀ ਕਰ ਦਿੰਦਾ ਹੈ, ਐਬਸੋਲਿਊਟ ਕਰ ਦਿੰਦਾ। ਇਹ ਹੋ ਗਈ ਜੀ ਕੱਚੀ ਤੇ ਪੱਕੀ ਜਮਾਨਤ। ਤੇ ਇੱਕ ਜਿਹੜੀ ਟ੍ਰਾਂਜਿਟ bail ਦੀ ਅਸੀਂ ਗੱਲ ਕਰ ਰਹੇ ਸੀਗੇ, ਟ੍ਰਾਂਜਿਟ bail ਮਤਲਬ ਜਿਵੇਂ ਹੁਣ ਆਵਾਜਾਈ ਚੱਲ ਰਹੀ ਹੈ, ਮੰਨ ਲਓ ਦਿੱਲੀ ਤੋਂ ਬੰਦੇ ਨੂੰ, ਜਿਹੜਾ ਬੰਦਾ ਦੋਸ਼ੀ ਹੈਗਾ, ਉਹਨੂੰ ਚੰਡੀਗੜ੍ਹ ਲੈ ਕੇ ਆਉਣਾ ਹੈ, ਉਸਨੂੰ ਫਿਰ ਟ੍ਰਾਂਜਿਟ bail ਹੈ ਜਿਹੜੀ, ਜਿਵੇਂ ਸਰਸੇ ਵਾਲੇ ਕੇਸ ਦੇ ਵਿੱਚ ਟ੍ਰਾਂਜਿਟ bail ਦੀ ਗੱਲ ਸਾਹਮਣੇ ਆਈ ਸੀਗੀ, ਹਨੀਪ੍ਰੀਤ ਵੇਲੇ ਲਗਾਈ ਗਈ ਸੀਗੀ bail, ਉਹ ਹੁੰਦੀ ਹੈ ਟ੍ਰਾਂਜਿਟ bail. ਅਤੇ ਇੱਕ ਦੋਸਤੋ, ਜਦੋਂ ਕਈ ਵਾਰੀ ਕਿਸੇ ਦੋਸ਼ੀ ਵਿਅਕਤੀ ਨੂੰ ਕਿਸੇ ਕੋਰਟ ਵੱਲੋਂ ਸਜ਼ਾ ਹੋ ਜਾਂਦੀ ਹੈ, ਤਾਂ ਫਿਰ ਉਸ ਤੋਂ ਉੱਪਰ ਵਾਲੀ ਕੋਰਟ ਦੇ ਵਿੱਚ ਅਪੀਲ ਪਾਈ ਜਾਂਦੀ ਹੈ।
ਤਾਂ ਉਸ ਅਪੀਲ ਦੇ ਦੌਰਾਨ ਵੀ ਇੱਕ ਐਪਲੀਕੇਸ਼ਨ ਲਗਾਈ ਜਾਂਦੀ ਹੈ, ਜਿਹਨੂੰ ਅਸੀਂ ਸਸਪੈਂਸ਼ਨ ਆਫ ਸੈਂਟੈਂਸ ਵੀ ਕਹਿ ਦਿੰਦੇ ਹੈਗੇ। ਉਹ ਵੀ ਇੱਕ ਤਰ੍ਹਾਂ ਦੀ bail ਹੁੰਦੀ ਹੈ। During the pendency of appeal, ਜਦੋਂ ਤੱਕ ਉਹ ਅਪੀਲ ਪੈਂਡਿੰਗ ਹੈ, ਅਪੀਲ ਐਡਮਿਟ ਹੋ ਜਾਂਦੀ ਹੈ ਅਤੇ ਦੋਸ਼ੀ ਵਿਅਕਤੀ ਨੂੰ ਅਦਾਲਤ ਵੱਲੋਂ bail ਗ੍ਰਾਂਟ ਕਰ ਦਿੱਤੀ ਜਾਂਦੀ ਹੈ। ਹਾਲਾਂਕਿ bail ਦੇਣਾ ਜਾਂ ਨਾ ਦੇਣਾ ਕੋਰਟ ਦੀ ਮਰਜ਼ੀ ਦੇ ਉੱਪਰ ਨਿਰਭਰ ਹੁੰਦਾ ਹੈ। ਅਤੇ ਇੱਕ ਦੋਸਤੋ ਗੱਲ ਹੋਰ ਦਿਮਾਗ ਦੇ ਵਿੱਚ ਆ ਰਹੀ ਹੈ ਕਿ ਜਿਹੜੀ bail ਹੁੰਦੀ ਹੈ, ਕਈ ਵਾਰੀ ਪੁਲਿਸ ਸਟੇਸ਼ਨ ਤੋਂ ਵੀ ਹੋ ਜਾਂਦੀ ਹੈ, ਕਿਉਂਕਿ ਕਾਨੂੰਨ ਦੇ ਵਿੱਚ bail ਨੂੰ ਲੈ ਕੇ ਜੇ ਅਸੀਂ ਦੇਖੀਏ ਤਾਂ ਦੋ ਤਰ੍ਹਾਂ ਦੇ ਕ੍ਰਾਈਮ ਨੇ ਜਿਹੜੇ ਲਿਖੇ ਹੋਏ ਨੇ, ਇੱਕ ਬੇਲੇਬਲ ਅਫੈਂਸ, ਇੱਕ non bailable offence. Bailable means ਜਿਹੜੇ ਜਮਾਨਤ ਦੇ ਯੋਗ ਨੇ, ਜਿਹੜੇ ਨਾਨ ਬੇਲੇਬਲ ਨੇ ਉਹ ਗੈਰ ਜ਼ਮਾਨਤੀ ਅਪਰਾਧ, ਗੈਰ ਜਮਾਨਤ ਦੇ ਯੋਗ। ਜਿਹੜੇ ਬੇਲੇਬਲ ਨੇ ਉਹਨਾਂ ਦੇ ਵਿੱਚ ਥਾਣੇ ਤੋਂ ਹੀ ਜਮਾਨਤ ਮਿਲ ਜਾਂਦੀ ਹੈ ਅਤੇ ਜਿਹੜੇ ਨਾਨ ਬੇਲੇਬਲ ਨੇ ਉਹਨਾਂ ਦੇ ਵਿੱਚ ਜਮਾਨਤ ਦੇਣ ਦੀ ਪਾਵਰ ਕੋਰਟ ਕੋਲੇ ਹੁੰਦੀ ਹੈ, ਕੋਰਟ ਦੀ ਮਰਜ਼ੀ ਹੁੰਦੀ ਹੈ। ਅਤੇ ਦੋਸਤੋ, ਅਸੀਂ ਅੱਜ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ bail ਕਿੰਨੇ ਤਰ੍ਹਾਂ ਦੀ ਹੁੰਦੀ ਹੈ ਅਤੇ ਕਿਹੜੀ ਜਮਾਨਤ, ਕਿਹੜੀ bail ਕਦੋਂ ਕਿੱਥੋਂ ਮਿਲਦੀ ਹੈਗੀ। ਅਤੇ ਹਜੇ ਵੀ ਜੇ ਤੁਹਾਨੂੰ ਕੋਈ ਗੱਲ ਸਮਝ ਨਹੀਂ ਆਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ, ਤੁਹਾਡੀ ਹੈਲਪ ਜ਼ਰੂਰ ਕੀਤੀ ਜਾਏਗੀ। ਅਤੇ ਦੋਸਤੋ, ਇਹ ਹੈਗੀ ਸੀ ਜਾਣਕਾਰੀ ਜਮਾਨਤ ਦੇ ਬਾਰੇ 'ਚ, bail ਦੇ ਬਾਰੇ 'ਚ। ਅਤੇ ਇੱਕ ਅਸੀਂ ਇਹ ਵੀ ਦੱਸਣਾ ਭੁੱਲ ਗਏ ਸੀਗੇ, ਗੱਲ ਸਾਂਝੀ ਕਰਨੀ ਭੁੱਲ ਗਏ ਸੀ ਕਿ ਜਿਹੜੀ ਐਂਟੀਸਪੇਟਰੀ bail ਹੁੰਦੀ ਹੈ ਉਹ ਪਹਿਲਾਂ ਸੈਸ਼ਨ ਕੋਰਟ ਦੇ ਵਿੱਚ ਲੱਗਦੀ ਹੈ ਅਤੇ ਫਿਰ ਜੇ ਸੈਸ਼ਨ ਕੋਰਟ ਜਮਾਨਤ ਨਹੀਂ ਦਿੰਦਾ ਫਿਰ ਹਾਈ ਕੋਰਟ ਦੇ ਵਿੱਚ ਫਾਈਲ ਕੀਤੀ ਜਾਂਦੀ ਹੈ। ਜੇ ਹਾਈ ਕੋਰਟ ਵੀ ਨਾ ਦੇਵੇ ਫਿਰ ਸੁਪਰੀਮ ਕੋਰਟ ਵੀ ਜਾਇਆ ਜਾ ਸਕਦਾ ਹੈ। ਹਾਲਾਂਕਿ ਕੁਝ ਐਕਸੈਪਸ਼ਨਜ ਹੈਗੀਆਂ ਨੇ, ਕੁਝ ਕੇਸਿਸ ਕੇਸਿਸ ਦੇ ਵਿੱਚ ਰੇਅਰ ਕੇਸ ਹੁੰਦੇ ਨੇ, ਹਾਲਾਂਕਿ ਡਾਇਰੈਕਟ ਹਾਈ ਕੋਰਟ ਨੂੰ ਵੀ ਅਪਰੋਚ ਕੀਤਾ ਜਾ ਸਕਦਾ ਹੈ ਐਂਟੀਸਪੇਟਰੀ bail ਦੇ ਵਿੱਚ। ਅਤੇ ਪ੍ਰੈਕਟਿਸ ਇਹੀ ਹੈ ਕਿ ਪਹਿਲਾਂ ਸੈਸ਼ਨ ਕੋਰਟ, ਫਿਰ ਹਾਈ ਕੋਰਟ ਅਤੇ ਫਿਰ ਜੇ ਫਿਰ ਵੀ ਜਮਾਨਤ ਨਾ ਮਿਲੇ ਫਿਰ ਸੁਪਰੀਮ ਕੋਰਟ। ਅਤੇ ਸੰਖੇਪ ਦੇ ਵਿੱਚ ਅਸੀਂ ਕਹਿ ਲਈਏ ਕਿ ਜਿਹੜੀ ਗ੍ਰਿਫਤਾਰੀ ਤੋਂ ਪਹਿਲਾਂ ਜਮਾਨਤ ਲੱਗਦੀ ਹੈ ਐਂਟੀਸਪੇਟਰੀ bail ਹੋ ਗਈ, ਅਤੇ ਜਿਹੜੀ ਗ੍ਰਿਫਤਾਰੀ ਤੋਂ ਬਾਅਦ ਜਮਾਨਤ ਲਗਾਈ ਜਾਂਦੀ ਹੈ ਉਹ ਰੈਗੂਲਰ bail ਹੋ ਗਈ। ਅਤੇ ਰੈਗੂਲਰ bail ਵੀ ਐਂਟੀਸਪੇਟਰੀ ਵਾਂਗੂ ਜੇ ਨੀਚੇ ਵਾਲੀ ਅਦਾਲਤ ਜਮਾਨਤ ਨਹੀਂ ਦਿੰਦੀ ਤਾਂ ਉੱਪਰੀ ਉੱਪਰ ਵਾਲੀ ਅਦਾਲਤ ਦੇ ਵਿੱਚ ਜਾਇਆ ਜਾ ਸਕਦਾ, ਜਿਵੇਂ ਕਿ ਸੈਸ਼ਨ ਤੋਂ ਬਾਅਦ ਹਾਈ ਕੋਰਟ, ਇਸ ਤਰ੍ਹਾਂ। ਅਤੇ ਜਿਹੜੀ Default Bail ਹੁੰਦੀ ਹੈ, ਜਦੋਂ ਵਿਅਕਤੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੁੰਦਾ ਹੈ, ਅੰਦਰ ਹੁੰਦਾ ਹੈ, ਜੇਲ੍ਹ ਦੇ ਵਿੱਚ ਹੁੰਦਾ ਹੈ, ਜੇ ਪੁਲਿਸ ਆਪਣਾ ਚਲਾਨ ਸਮੇਂ ਦੇ ਵਿੱਚ ਪੇਸ਼ ਨਹੀਂ ਕਰਦੀ, ਜੋ ਸਮਾਂ ਪੁਲਿਸ ਨੂੰ ਕਾਨੂੰਨ ਵੱਲੋਂ ਦਿੱਤਾ ਗਿਆ, ਜਿਵੇਂ ਕਿ ਸੱਠ ਦਿਨ, ਨੱਬੇ ਦਿਨ, ਤਾਂ ਫਿਰ ਉਹ ਵਿਅਕਤੀ ਜਮਾਨਤ ਦਾ ਹੱਕਦਾਰ ਹੋ ਜਾਂਦਾ ਹੈ। ਅਤੇ ਜਿਹੜੀ ਕੱਚੀ ਪੱਕੀ ਜਮਾਨਤ ਹੁੰਦੀ ਹੈ, ਕੱਚੀ ਜਮਾਨਤ ਜਦੋਂ bail ਵਾਲਾ ਜਿਹੜਾ ਕੇਸ ਹੈ ਪੈਂਡਿੰਗ ਹੁੰਦਾ ਹੈ, ਹਜੇ ਉਹਦੇ ਵਿੱਚ ਤਰੀਕ ਅੱਗੇ ਪੈਂਡਿੰਗ ਹੁੰਦੀ ਹੈਗੀ, ਕੱਚੀ ਜਮਾਨਤ ਦੇ ਦਿੱਤੀ ਜਾਂਦੀ ਹੈ। ਜੇ ਉਹ ਵਿਅਕਤੀ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਸ ਦੀ ਕੱਚੀ ਜਮਾਨਤ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਜੇ ਉਹ ਵਿਅਕਤੀ ਕੋਆਪਰੇਟ ਕਰਦਾ, ਕਾਨੂੰਨ ਦੀ ਪਾਲਣਾ ਕਰਨ ਵਾਲਾ ਵਿਅਕਤੀ ਹੈ, ਤਾਂ ਉਸ ਦੀ ਅਗਲੀ ਤਰੀਕ 'ਤੇ ਉਸ ਜਮਾਨਤ ਨੂੰ ਪੱਕੀ ਕਰ ਦਿੱਤਾ ਜਾਂਦਾ ਹੈ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ bail ਦੇ ਬਾਰੇ 'ਚ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।